ਕੁਝ ਲੋਕ ਅਣਚਾਹੇ, ਅਣਜਾਣੇ ਸਾਡੀ ਜ਼ਿੰਦਗੀ 'ਚ ਆ ਜਾਂਦੇ ਨੇ। ਕੁਝ ਥੋੜ੍ਹੇ ਸਮੇਂ ਲਈ ਰਹਿੰਦੇ ਨੇ ਅਤੇ ਕੁਝ ਬਹੁਤ ਸਮਾਂ ਸਾਡੇ ਨਾਲ ਰਹਿ ਜਾਂਦੇ ਨੇ, ਸਾਡੇ ਨਾਲ ਵਾਰਤਾਲਾਪ ਦੇ ਵਿੱਚ ਰਹਿੰਦੇ ਨੇ, ਕੰਟੈਕਟ ਵਿੱਚ ਰਹਿੰਦੇ ਨੇ ਅਤੇ ਜਦੋਂ ਉਹਨਾਂ ਦਾ ਜਾਣ ਦਾ ਸਮਾਂ ਆਉਂਦਾ ਹੈ ਤਾਂ ਚਲੇ ਜਾਂਦੇ ਨੇ। ਕਿਉਂ ਆਉਂਦੇ ਨੇ ਇਹ ਲੋਕ? ਕਿਉਂਕਿ ਉਹਨਾਂ ਦਾ ਆਉਣਾ ਇੱਕ ਮਕਸਦ ਹੁੰਦਾ ਹੈ। ਸਾਡੀ ਡੈਸਟੀਨੀ ਦੇ ਵਿੱਚ, ਸਾਡੀ ਇਸ ਜੀਵਨ ਯਾਤਰਾ ਦੇ ਵਿੱਚ ਉਹਨਾਂ ਦੇ ਆਉਣ ਦਾ ਖਾਸ ਮਕਸਦ ਲਿਖਿਆ ਹੁੰਦਾ ਹੈ। ਕੁਝ ਲੋਕ ਸਾਨੂੰ ਦੁੱਖ ਦੇ ਕੇ ਜਾਂਦੇ ਨੇ, ਕੁਝ ਲੋਕ ਸਾਨੂੰ ਕੁਝ ਸਿਖਾ ਕੇ ਜਾਂਦੇ ਨੇ। ਕੁਝ ਚੀਜ਼ਾਂ ਤੋਂ ਅਸੀਂ ਬਿਲਕੁਲ ਅਣਜਾਣੇ ਹੁੰਦੇ ਹਾਂ, ਉਹ ਸਿਖਾ ਕੇ ਜਾਂਦੇ ਨੇ। ਕੁਝ ਸਾਨੂੰ ਉਹ ਪਹਿਲੂ ਜ਼ਿੰਦਗੀ ਦੇ ਸਿਖਾ ਜਾਂਦੇ ਨੇ ਜਿਨ੍ਹਾਂ ਨੇ ਸਾਡੇ ਲਈ ਸਾਰੀ ਉਮਰ ਕੰਮ ਆਉਣਾ ਹੁੰਦਾ ਹੈ। ਤਾਂ ਇਹ ਯੂਨੀਵਰਸ ਵੱਲੋਂ, ਉਸ Devine ਵੱਲੋਂ ਲਿਖਿਆ ਹੁੰਦਾ ਹੈ ਕਿ ਕਿਸ ਇਨਸਾਨ ਨੇ ਸਾਡਾ ਕੀ ਕੰਮ ਕਰਨਾ ਹੈ, ਸਾਡੇ ਕਿਸ ਵਿਸ਼ੇ ਦੇ ਉੱਤੇ, ਪੜਾਅ ਦੇ ਉੱਤੇ ਆਉਣਾ ਹੈ ਅਤੇ ਸਾਨੂੰ ਕੁਝ ਸਿਖਾ ਕੇ ਜਾਣਾ ਹੈ। ਕਿਸੇ ਦੀ ਠੋਕਰ ਸਾਨੂੰ ਬਹੁਤ ਕੁਝ ਸਿਖਾ ਦਿੰਦੀ ਹੈ, ਕਿਸੇ ਦੀ ਸਲਾਹ ਸਾਨੂੰ ਬਹੁਤ ਕੁਝ ਸਿਖਾ ਦਿੰਦੀ ਹੈ। ਇਸੇ ਤਰ੍ਹਾਂ ਹਰ ਇਨਸਾਨ ਦਾ ਆਉਣਾ ਇੱਕ ਮੰਤਵ ਹੁੰਦਾ ਹੈ, ਇੱਕ ਮਕਸਦ ਹੁੰਦਾ ਹੈ, ਜੋ ਸਾਡੇ ਲਈ ਬਹੁਤ ਹੀ ਜ਼ਿਆਦਾ ਕਾਰਗਰ ਹੁੰਦਾ ਹੈ। ਅਸੀਂ ਕੁਝ ਲੋਕਾਂ ਨੂੰ ਉਹਨਾਂ ਦੇ ਦੁੱਖ ਦੇਣ 'ਤੇ ਦੁਖੀ ਹੁੰਦੇ ਹਾਂ ਅਤੇ ਬੁਰਾ ਭਲਾ ਵੀ ਕਹਿੰਦੇ ਹਾਂ, ਪਰ ਅਸੀਂ ਅਣਜਾਣ ਹੁੰਦੇ।